ਉਥੇ ਸ਼ਾਨਨ ਪ੍ਰੋਜੈਕਟ ਦੀ ਅੱਜ ਲੀਜ਼ ਖਤਮ ਹੋ ਰਹੀ ਹੈ ਤੇ Punjab ਨੂੰ ਇੱਥੇ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ Punjab ਦੇ ਕੋਲ ਕੰਟਰੋਲ ਬਣਿਆ ਰਹੇਗਾ। ਕੇਂਦਰ ਸਰਕਾਰ ਕੋਲ ਮਾਮਲਾ ਵਿਚਾਰ ਅਧੀਨ ਹੈ। ਕੇਂਦਰ ਨੇ ਪੱਤਰ ਲਿਖ ਕੇ ਕਿਹਾ ਹੈ ਕਿ ਮੌਜੂਦਾ ਸਥਿਤੀ ਬਰਕਰਾਰ ਰਹੇਗੀ, ਜਦੋਂ ਤੱਕ ਫੈਸਲਾ ਨਹੀਂ ਹੁੰਦਾ ਮੌਜੂਦਾ ਸਥਿਤੀ ਬਰਕਰਾਰ ਰਹੇਗੀ। ਕੇਂਦਰ ਸਰਕਾਰ ਨੇ Himachal Pradesh ਵਿਚਲੇ ਸ਼ਾਨਨ ਪਾਵਰ ਪ੍ਰੋਜੈਕਟ ਨੂੰ ਸਟੇਟਸ ਕੋ ਇੱਥੇ ਕਰ ਦਿੱਤਾ ਹੈ, ਜਿਸ ਨਾਲ Punjab ਸਰਕਾਰ ਨੂੰ ਇੱਥੇ ਵੱਡੀ ਰਾਹਤ ਮਿਲੀ ਹੈ। ਸਟੇਟਸ ਕੋ ਕਰਨ ਤੋਂ ਬਾਅਦ Punjab ਸਰਕਾਰ ਨੂੰ ਵੱਡੀ ਰਾਹਤ ਮਿਲੀ ਹੈ। ਫੌਰੀ ਖਤਰਾ ਇਸ ਸਮੇਂ ਤੇ ਟਲ ਗਿਆ ਹੈ ਤੇ ਸ਼ਾਨਨ ਪ੍ਰੋਜੈਕਟ ਦੀ ਲੀਜ਼ ਜੋ ਹੈ ਅੱਜ ਖਤਮ ਹੋ ਰਹੀ ਹੈ। Punjab ਸਰਕਾਰ ਨੂੰ ਇੱਥੇ ਖਦਸ਼ਾ ਸੀ ਕਿ Himachal Pradesh ਸਰਕਾਰ ਇਸ ਪ੍ਰੋਜੈਕਟ ਦੀ ਲੀਜ਼ ਖਤਮ ਹੁੰਦੇ ਹੀ ਆਪਣੇ ਹੱਥਾਂ ਵਿੱਚ ਇਸ ਦਾ ਕੰਟਰੋਲ ਲੈ ਸਕਦੀ ਸੀ। ਤੇ ਆਸ਼ੂ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਆਸ਼ੂ, Himachal Pradesh ਵਿੱਚ ਕਾਂਗਰਸ ਦੀ ਸਰਕਾਰ, Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸ਼ਾਨਨ ਪ੍ਰੋਜੈਕਟ ਜੋ ਪਿਛਲੇ ਲੰਮੇ ਸਮੇਂ ਤੋਂ ਮਾਮਲਾ ਅਟਕਾ ਹੋਇਆ ਸੀ, ਹੁਣ Punjab ਸਰਕਾਰ ਨੂੰ ਇੱਥੇ ਰਾਹਤ ਮਿਲਦੀ ਹੋਈ ਇਸ ਪ੍ਰੋਜੈਕਟ ਦੇ ਮਾਮਲੇ ਵਿੱਚ ਨਜ਼ਰ ਆ ਰਹੀ ਹੈ। ਜੀ
ਬਿਲਕੁਲ ਨੀਲਮ, Punjab ਸਰਕਾਰ ਨੂੰ ਰਾਹਤ ਮਿਲੀ ਹੈ ਤੇ Punjab ਸਰਕਾਰ ਲਗਾਤਾਰ ਆਪਣਾ ਦਾਅਵਾ ਠੋਕ ਰਹੀ ਸੀ, ਉਧਰ ਹਿਮਾਚਲ ਸਰਕਾਰ ਇਸ ਪ੍ਰੋਜੈਕਟ ਦੇ ਉੱਪਰ ਆਪਣਾ ਦਾਅਵਾ ਠੋਕ ਰਹੀ ਸੀ ਤੇ ਹਿਮਾਚਲ ਸਰਕਾਰ ਹਵਾਲਾ ਦਿੰਦੀ ਸੀ ਜੋ ਬਰਤਾਨਵੀ ਸਰਕਾਰ ਵੇਲੇ ਲੀਜ਼ ਹੋਈ ਸੀਗੀ, ਉਸ ਜਦੋਂ ਮੰਡੀ ਦਾ ਰਾਜਾ ਸੀਗਾ ਉਸ ਵਕਤ ਨੜਿਨਵੇਂ ਸਾਲਾਂ ਦੀ ਲੀਜ਼ ਹੋਈ ਸੀ, ਪਰ ਜਦੋਂ Punjab ਦਾ ਪੁਨਰਗਠਨ ਹੁੰਦਾ ਤਾਂ ਉਦੋਂ ਇਹ ਪ੍ਰੋਜੈਕਟ Punjab ਦੇ ਹਿੱਸੇ ਆਉਂਦਾ ਹੈਗਾ, ਕਿਉਂਕਿ ਭਾਰਤ ਦਾ ਸੰਵਿਧਾਨ ਉਦੋਂ ਲਾਗੂ ਹੋ ਚੁੱਕਿਆ ਸੀ। ਉਸ ਸੰਵਿਧਾਨ ਦੇ ਤਹਿਤ ਉਸ ਦੇ ਵਿੱਚ ਇਹ ਪ੍ਰੋਜੈਕਟ Punjab ਨੂੰ ਮਿਲਦਾ ਹੈਗਾ, ਪਰ ਹਿਮਾਚਲ ਸਰਕਾਰ ਉਸ ਪੁਰਾਣੀ ਲੀਜ਼ ਦਾ ਹਵਾਲਾ ਦਿੰਦੀ ਰਹੀ ਤੇ ਉਸ ਤੋਂ ਬਾਅਦ ਇਹ ਮਾਮਲਾ ਕੇਂਦਰ ਸਰਕਾਰ ਕੋਲ ਜਾਂਦਾ। ਹਾਲਾਂਕਿ ਕੇਂਦਰ ਸਰਕਾਰ ਨੇ ਵੀ ਇਹ ਜਿਹੜਾ Punjab ਦੇ ਪੱਖ ਦੇ ਵਿੱਚ ਪਹਿਲਾ ਫੈਸਲਾ ਸੁਣਾਇਆ, ਉਸ ਤੋਂ ਬਾਅਦ ਹੁਣ ਕੇਂਦਰੀ ਜਿਹੜਾ ਮੰਤਰਾਲੇ ਹੈਗਾ ਇਸ ਨੂੰ ਮੁੜ ਤੋਂ ਵਿਚਾਰ ਕਰ ਰਿਹਾ ਸੀਗਾ, ਪਰ ਹਜੇ ਤੱਕ ਇਸ ਉੱਪਰ ਕੋਈ ਅੰਤਿਮ ਫੈਸਲਾ ਨਹੀਂ ਲਿਆ। ਇਸੇ ਕਰਕੇ ਸਟੇਟਸ ਕੋ ਦੇ ਦਿੱਤਾ, ਮਤਲਬ ਕਿ ਜੋ ਪਹਿਲਾ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ ਉਸੇ ਤਰ੍ਹਾਂ ਇਹ ਚੱਲਦਾ ਰਹੂਗਾ ਜਿੰਨਾ ਸਮਾਂ ਕੋਈ ਅੰਤਿਮ ਫੈਸਲਾ ਨਹੀਂ ਆ ਜਾਂਦਾ। ਪਰ ਆਪਾਂ ਕਹੀਏ ਕਿ ਇਹ ਥੋੜੀ ਰਾਹਤ ਜ਼ਰੂਰ ਹੈਗੀ ਹੈ ਕਿ ਓਨਾ ਸਮਾਂ ਜਿੰਨਾ ਸਮਾਂ ਕੇਂਦਰ ਸਰਕਾਰ ਇਸ ਉੱਪਰ ਫੈਸਲਾ ਨਹੀਂ ਲੈ ਲੈਂਦੀ। ਦੂਸਰੇ ਪਾਸੇ ਹੁਣ Punjab ਪੱਕੇ ਪੈਰੀ ਹੋਣ ਦੀ ਤਿਆਰੀ ਕਰ ਰਿਹਾ। Punjab ਸਰਕਾਰ ਨੇ ਸੁਪਰੀਮ ਕੋਰਟ ਦਾ ਰਾਹ ਅਖਤਿਆਰ ਕਰ ਰਿਹਾ। ਸੁਪਰੀਮ ਕੋਰਟ ਦੇ ਵਿੱਚ ਬੀਤੇ ਕੱਲ ਐਪਲੀਕੇਸ਼ਨ ਲਗਾ ਦਿੱਤੀ ਇਸੇ ਪ੍ਰੋਜੈਕਟ ਨੂੰ ਲੈ ਕੇ।
ਆਸ਼ੂ, ਬਿਲਕੁਲ ਪਿਛਲੇ ਕੁਝ ਦਿਨਾਂ ਵਿੱਚ ਦੇਖਿਆ ਗਿਆ ਸੀ ਕਿ ਮੁੱਖ ਮੰਤਰੀ ਮਾਨ ਬਿਜਲੀ ਅਧਿਕਾਰੀਆਂ ਤੇ ਐਡਵੋਕੇਟ ਜਨਰਲ ਦਫ਼ਤਰ ਵਿੱਚ ਲਗਾਤਾਰ ਮੀਟਿੰਗ ਵੀ ਕਰ ਰਹੇ ਸਨ। ਸੁਪਰੀਮ ਕੋਰਟ ਵਿੱਚ ਜਾਣ ਲਈ ਹਰੀ ਝੰਡੀ ਵੀ ਮੁੱਖ ਮੰਤਰੀ ਮਾਨ ਵੱਲੋਂ ਇਸ ਮਾਮਲੇ ਨੂੰ ਲੈ ਕੇ ਦੇ ਦਿੱਤੀ ਗਈ ਸੀ। ਜੀ
ਹਾਂ ਬਿਲਕੁਲ, ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਜਾਣਾ ਸੀਗਾ। ਪਹਿਲਾਂ ਕਾਨੂੰਨੀ ਮਾਹਿਰਾਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਸੀਗੇ, ਕਿਉਂਕਿ ਉੱਨੀ ਸੌ ਸਤਾਹਠ ਦਾ ਜਿਹੜਾ ਐਕਟ ਹੈ, ਪੁਨਰਗਠਨ ਐਕਟ ਤੋਂ ਬਾਅਦ ਜੋ ਉਸ ਦੇ ਵਿੱਚ ਮੱਦਾਂ ਹੈਗੀਆਂ ਉਸੇ ਦੇ ਹਿਸਾਬ ਦੇ ਨਾਲ ਇਸ ਉੱਪਰ Punjab ਦਾ ਹੱਕ ਬਣਦਾ ਤੇ ਕੇਂਦਰ ਸਰਕਾਰ ਨੇ ਵੀ ਇੱਕ ਵਾਰ Punjab ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਸੀਗਾ, ਪਰ ਹਿਮਾਚਲ ਸਰਕਾਰ ਪੁਰਾਣੀ ਉਸ ਲੀਜ਼ ਨੂੰ ਲੈ ਕੇ ਬੈਠੀ ਹੋਈ ਹੈ ਜਿਸ ਨੂੰ ਲੈ ਕੇ ਆਪਣਾ ਦਾਅਵਾ ਠੋਕ ਰਹੀ ਹੈ ਤੇ ਹੁਣ ਮਾਮਲਾ ਜਿਹੜਾ ਕੇਂਦਰ ਸਰਕਾਰ ਦੇ ਕੋਲ ਵਿਚਾਰ ਅਧੀਨ ਹੈ। Punjab ਨਹੀਂ ਚਾਹੁੰਦਾ ਕਿ ਕੇਂਦਰ Punjab ਦੇ ਖਿਲਾਫ ਕੋਈ ਫੈਸਲਾ ਸੁਣਾਵੇ, ਇਸੇ ਕਰਕੇ ਉਸ ਤੋਂ ਪਹਿਲਾਂ ਜੇ ਕੋਈ ਕੇਂਦਰ ਫੈਸਲਾ ਕਰਦੀ ਸੁਪਰੀਮ ਤਿਆਰ Punjab ਨੇ ਕਰ ਲਿਆ। Punjab ਸਰਕਾਰ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੜਨ ਨੂੰ ਪੂਰੀ ਤਿਆਰੀ ਕਰਕੇ ਬੈਠੀ ਹੈ।
ਜੀ ਆਸ਼ੂ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਇੱਕ ਵਾਰ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਤਹਿਤ ਸ਼ਾਨਨ ਪ੍ਰੋਜੈਕਟ Punjab ਨੂੰ ਅਲਾਟ ਹੋਇਆ ਸੀ, ਪਰ Himachal Pradesh ਤਿੰਨ ਮਾਰਚ ਉੱਨੀ ਸੌ ਪੱਚੀ ਨੂੰ ਮੰਡੀ ਦੇ ਉਸ ਸਮੇਂ ਤੇ ਰਾਜਾ ਜੋਗਿੰਦਰ ਸਿੰਘ ਤੇ ਬਰਤਾਨਵੀ ਹਕੂਮਤ ਦਰਮਿਆਨ ਹੋਈ ਨੜਿਨਵੇਂ ਸਾਲਾਂ ਦੀ ਲੀਜ਼ ਦਾ ਹਵਾਲਾ ਇੱਥੇ ਦਿੱਤਾ ਗਿਆ ਤੇ ਇਸ ਲੀਜ਼ ਦੀ ਮਿਆਦ ਅੱਜ ਪੂਰੀ ਹੋ ਰਹੀ ਹੈ। ਤੇ Punjab ਸਰਕਾਰ ਪਹਿਲਾਂ ਹੀ ਕਹਿ ਚੁੱਕੀ ਹੈ, ਆਜ਼ਾਦੀ ਮਗਰੋਂ ਸਾਰੇ ਜੋ ਹੈ ਭਾਰਤੀ ਹਕੂਮਤ ਅਧੀਨ ਆਉਣ ਕਾਰਨ ਜੋ ਇਹ ਸਾਰੀ ਚੀਜ਼ਾਂ ਹੈ, ਉਸ ਕਰਕੇ ਪੁਰਾਣੀ ਜੋ ਲੀਜ਼ ਹੈ ਉਸ ਦਾ ਕੋਈ ਤੁਕ ਨਹੀਂ ਰਹਿ ਜਾਂਦਾ। ਤੇ Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਵਿੱਚ ਸ਼ਾਨਨ ਪਾਵਰ ਪ੍ਰੋਜੈਕਟ Punjab ਨੂੰ ਸੌਂਪਿਆ ਗਿਆ ਸੀ ਤੇ ਭਾਰਤ ਸਰਕਾਰ ਨੇ ਪਹਿਲੀ ਮਈ ਉੱਨੀ ਸੌ ਸਤਾਹਠ ਅਤੇ ਬਾਈ ਮਾਰਚ ਉੱਨੀ ਸੌ ਬਹੱਤਰ ਨੂੰ ਪੱਤਰ ਭੇਜ ਕੇ ਸ਼ਾਨਨ ਪਾਵਰ ਪ੍ਰੋਜੈਕਟ ਦੀ ਮੁਕੰਮਲ ਮਾਲਕੀ Punjab ਦੀ ਹੋਣ ਤੇ ਮੋਹਰ ਲਗਾਈ ਹੋਈ ਹੈ। ਪਾਵਰਕਾਮ ਦੇ ਇੱਕ ਸੌ ਦਸ ਮੈਗਾਵਾਟ ਸਮਰੱਥਾ ਵਾਲੇ ਇਸ ਸ਼ਾਨਨ ਹਾਈਡਰੋ ਪ੍ਰੋਜੈਕਟ ਤੋਂ ਸੂਬੇ ਨੂੰ ਸਸਤੀ ਬਿਜਲੀ ਮਿਲਦੀ ਹੈ। Himachal Pradesh ਨਾਲ ਹੁਣ ਬਿਜਲੀ ਪ੍ਰੋਜੈਕਟਾਂ ਨੂੰ ਲੈ ਕੇ ਅੰਤਰਰਾਜੀ ਵਿਵਾਦ ਜੋ ਪੈਦਾ ਹੋ ਗਿਆ ਹੈ। ਕੇਂਦਰ ਸਰਕਾਰ ਪਹਿਲਾਂ ਹੀ ਸ਼ਾਨਨ ਪ੍ਰੋਜੈਕਟ ਸੰਬੰਧੀ Himachal Pradesh ਦੇ ਦਾਅਵਿਆਂ ਨੂੰ ਖਾਰਜ ਕਰ ਚੁੱਕੀ ਹੈ। ਤਾਂ ਸ਼ਾਨਨ ਪ੍ਰੋਜੈਕਟ ਦੀ ਲੀਜ਼ ਦੀ ਇੱਥੇ ਅਸੀਂ ਗੱਲ ਕਰ ਰਹੇ ਹਾਂ, ਤਾਂ ਇਹ ਪੂਰਾ ਮਾਮਲਾ ਇਹ ਇਹ ਇੱਥੇ ਦੱਸਣਾ ਬਣਦਾ ਹੈ ਕਿ Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੇ ਤਹਿਤ ਸ਼ਾਨਨ ਪ੍ਰੋਜੈਕਟ Punjab ਨੂੰ ਅਲੋਟ ਹੋਇਆ ਸੀ। ਉਹੀ Punjab ਸਰਕਾਰ ਇੱਥੇ ਕਹਿ ਰਹੀ ਹੈ, ਕਿਉਂਕਿ ਜਦੋਂ ਆਜ਼ਾਦੀ ਹੋ ਗਈ ਉਸ ਤੋਂ ਬਾਅਦ ਜੋ ਪਹਿਲਾਂ ਸਮਝੌਤੇ ਹੋਏ ਸਨ ਬਰਤਾਨਵੀ ਰਾਜ ਜਦੋਂ ਸੀ, ਉਸ ਦਾ ਕੋਈ ਤੁਕ ਨਹੀਂ ਬਣਦਾ, ਇਹ ਇੱਥੇ ਜ਼ਿਕਰ ਕਰਦੇ ਹੋਏ ਨਜ਼ਰ ਆਏ। ਤੇ ਅੱਜ ਮਿਆਦ ਇਸ ਲੀਜ਼ ਦੀ ਜੋ ਹੈ ਪੂਰੀ ਹੋ ਰਹੀ ਹੈ। Punjab ਸਰਕਾਰ ਪਹਿਲਾਂ ਹੀ ਇੱਥੇ ਆਖ ਚੁੱਕੀ ਹੈ ਕੋਈ ਇਸ ਤਰ੍ਹਾਂ ਦਾ ਤੁਕ ਨਹੀਂ ਬਣਦਾ ਤੇ Punjab ਨੂੰ ਸੌਂਪਿਆ ਗਿਆ ਸੀ ਉਸ ਸਮੇਂ ਤੇ ਉੱਨੀ ਸੌ ਛਿਆਹਠ ਵਿੱਚ, ਤੇ ਭਾਰਤ ਸਰਕਾਰ ਨੇ ਪਹਿਲੀ ਮਈ ਉੱਨੀ ਸੌ ਸਤਾਹਠ ਤੇ ਬਾਈ ਮਾਰਚ ਉੱਨੀ ਸੌ ਬਹੱਤਰ ਨੂੰ ਪੱਤਰ ਭੇਜ ਕੇ ਸ਼ਾਨਨ ਪਾਵਰ ਪ੍ਰੋਜੈਕਟ ਦੀ ਮੁਕੰਮਲ ਮਾਲਕੀ Punjab ਦੀ ਹੋਣ ਤੇ ਮੋਹਰ ਲਗਾਈ ਹੋਈ ਹੈ। ਤੇ ਉੱਥੇ ਹੀ ਪਾਵਰਕਾਮ ਦੇ ਇੱਕ ਸੌ ਦਸ ਮੈਗਾਵਾਟ ਸਮਰੱਥਾ ਵਾਲੇ ਸ਼ਾਨਨ ਹਾਈਡਰੋ ਪ੍ਰੋਜੈਕਟ ਤੋਂ ਸੂਬੇ ਨੂੰ ਸਸਤੀ ਬਿਜਲੀ ਮਿਲਦੀ ਹੈ ਤੇ ਜੋ ਅੰਤਰਰਾਜੀ ਵਿਵਾਦ ਚੱਲ ਰਿਹਾ ਹੈ ਉਸ ਨੂੰ ਸੋਲਵ ਕਰਨ ਦੀ ਤਿਆਰੀ ਵਿੱਚ ਪੂਰੀ ਤਰ੍ਹਾਂ ਇੱਥੇ Punjab ਸਰਕਾਰ ਨਜ਼ਰ ਆ ਰਹੀ ਹੈ। ਕੇਂਦਰ ਸਰਕਾਰ ਨੇ ਇਹਨਾਂ ਸਿਆਸੀ ਹਾਲਾਤਾਂ ਵਿੱਚ Punjab ਦੇ ਪੱਖ ਤੇ ਮੋਹਰ ਵੀ ਲਗਾ ਦਿੱਤੀ ਹੈ। ਇਸ ਮਾਮਲੇ ਨੂੰ ਹੁਣ ਆਪਣੇ ਹੱਥਾਂ ਵਿੱਚ ਲੈ ਲਿਆ ਹੈ। ਕੇਂਦਰੀ ਬਿਜਲੀ ਮੰਤਰਾਲੇ ਨੇ ਪੱਤਰ ਜਾਰੀ ਕੀਤਾ। ਮੰਤਰਾਲੇ ਵੱਲੋਂ ਸ਼ਾਨਨ ਪਾਵਰ ਪ੍ਰੋਜੈਕਟ ਬਾਰੇ ਆਖਰੀ ਫੈਸਲਾ ਲਏ ਜਾਣ ਤੱਕ ਇਸ ਪ੍ਰੋਜੈਕਟ ਤੇ ਸਟੇਟਸ ਕੋ ਰਹੇਗਾ, ਇਸ ਪ੍ਰੋਜੈਕਟ ਤੇ ਸਟੇਟਸ ਕੋ ਰਹੇਗਾ ਜਦੋਂ ਤੱਕ ਹੋਰ ਇਸ ਤੇ ਫੈਸਲਾ ਨਹੀਂ ਹੁੰਦਾ। ਤਾਂ Punjab ਸਰਕਾਰ ਦੇ ਪੱਖ ਵਿੱਚ ਇਸ ਸਮੇਂ ਫੈਸਲਾ ਨਜ਼ਰ ਆ ਰਿਹਾ ਤੇ Himachal Pradesh ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਪਹਿਲਾਂ ਹੀ Punjab ਸਰਕਾਰ ਨੂੰ ਪੱਤਰ ਲਿਖ ਕੇ ਆਪਣੇ ਇਰਾਦੇ ਜ਼ਾਹਿਰ ਕਰ ਚੁੱਕੇ ਹਨ ਤੇ ਸੁਪਰੀਮ ਕੋਰਟ ਦੀ ਝੰਡੀ ਪਹਿਲਾਂ ਹੀ ਮੁੱਖ ਮੰਤਰੀ ਮਾਨ ਨੇ ਦੇ ਦਿੱਤੀ ਸੀ। ਇਸ ਮਾਮਲੇ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਟਿੰਗਾਂ ਦਾ ਦੌਰ ਬਿਜਲੀ ਦੇ ਅਧਿਕਾਰੀਆਂ ਤੇ ਉੱਥੇ ਹੀ ਐਡਵੋਕੇਟ ਜਨਰਲ ਦੇ ਨਾਲ ਚੱਲ ਹੀ ਰਿਹਾ ਸੀ। ਸੁਪਰੀਮ ਕੋਰਟ ਦੇ ਲਈ ਹਰੀ ਝੰਡੀ ਵੀ ਇੱਥੇ ਦੇ ਦਿੱਤੀ ਗਈ ਸੀ। ਸੁਪਰੀਮ ਕੋਰਟ ਦਾ ਰੁਖ ਅਖਤਿਆਰ ਇੱਥੇ ਕੀਤਾ ਗਿਆ ਤੇ ਦੋ ਮਾਰਚ ਤੋਂ ਬਾਅਦ Himachal Pradesh ਦੇ ਇੰਜੀਨੀਅਰਾਂ ਦੀ ਟੀਮ ਸ਼ਾਨਨ ਪਾਵਰ ਪ੍ਰੋਜੈਕਟ ਦਾ ਅਸਾਸੀਆ ਸਣੇ ਚਾਰਜ ਸੰਭਾਲ ਲਵੇਗੀ। ਇਹ ਜਾਣਕਾਰੀ ਜੋ ਹੈ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਇੱਥੇ ਰੁਖ ਅਖਤਿਆਰ ਕੀਤਾ ਗਿਆ। Punjab ਦੇ ਬਿਜਲੀ ਵਿਭਾਗ ਦੀ ਟੀਮ ਕਈ ਦਿਨਾਂ ਤੋਂ ਹਿਮਾਚਲ ਪ੍ਰਦੇਸ਼ ਦੀ ਕੋਸ਼ਿਸ਼ ਨੂੰ ਰੋਕਣ ਲਈ ਕਾਨੂੰਨੀ ਮਸ਼ਵਰੇ ਲੈਣ ਵਿੱਚ ਲੱਗੀ ਹੋਈ ਸੀ ਤੇ ਇਸ ਸੰਬੰਧੀ ਸੁਪਰੀਮ ਕੋਰਟ ਵਿੱਚ ਵੀ ਪਟੀਸ਼ਨ ਦਾਇਰ ਕੀਤੀ ਗਈ ਤੇ Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਤਹਿਤ ਸ਼ਾਨਨ ਪ੍ਰੋਜੈਕਟ Punjab ਨੂੰ ਅਲਾਟ ਹੋਇਆ ਸੀ, ਪਰ Himachal Pradesh ਤਿੰਨ ਮਾਰਚ ਉੱਨੀ ਸੌ ਪੱਚੀ ਨੂੰ ਮੰਡੀ ਦੇ ਰਾਜਾ ਉਸ ਸਮੇਂ ਜੋਗਿੰਦਰ ਸਿੰਘ ਹੁੰਦੇ ਸਨ ਤੇ ਬਰਤਾਨਵੀ ਹਕੂਮਤ ਦੇ ਦਰਮਿਆਨ ਇੱਕ ਜੋ ਸਮਝੌਤਾ ਪਹਿਲਾਂ ਤੋਂ ਹੋ ਰੱਖਿਆ ਸੀ, ਲੀਜ਼ ਦਾ ਹਵਾਲਾ ਇੱਥੇ ਦਿੱਤਾ ਗਿਆ ਸੀ। ਨੜਿਨਵੇਂ ਸਾਲਾਂ ਦੀ ਜੋ ਲੀਜ਼ ਸੀ, ਮੰਡੀ ਦੇ ਉਸ ਸਮੇਂ ਰਾਜਾ ਹੁੰਦੇ ਸਨ ਜੋਗਿੰਦਰ ਸਿੰਘ ਤੇ ਨੜਿਨਵੇਂ ਸਾਲਾਂ ਦੀ ਲੀਜ਼ ਬਰਤਾਨਵੀ ਹਕੂਮਤ ਦੇ ਨਾਲ ਸੀ, ਉਸ ਦਾ ਹਵਾਲਾ ਵਾਰ-ਵਾਰ ਇੱਥੇ ਦਿੱਤਾ ਜਾ ਰਿਹਾ ਸੀ। ਤੇ Punjab ਸਰਕਾਰ ਇੱਥੇ ਲਗਾਤਾਰ ਅੜੀ ਹੋਈ ਸੀ ਕਿ ਜਦੋਂ ਉੱਨੀ ਸੌ ਛਿਆਹਠ ਵਿੱਚ Punjab ਪੁਨਰਗਠਨ ਹੁੰਦਾ ਹੈ Punjab ਦਾ ਤੇ ਉਸ ਸਮੇਂ ਉਹ ਸਾਰੇ ਬਰਤਾਨਵੀ ਜੋ ਹੈ।